ਸਿਆਣੇ ਕਹਿੰਦੇ ਆ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਦੂਜੀ ਤਿਆਰ। ਸਰਸਾ ਜ਼ਿਲ੍ਹਾ ਦੀਆਂ ਜਿਹੜਾ ਬੁੱਢੀ ਮਾੜੀ ਚੌਂਕ, ਉਸ ਦੀਆਂ ਲਾਈਵ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। 2 ਮਹੀਨੇ ਲਗਭਗ ਪਹਿਲਾਂ ਇਹਦੇ ਵਿੱਚ ਥਾਰ ਗੱਡੀ ਵੱਜੀ ਸੀ ਔਰ ਰਾਤ ਫਿਰ ਸਵਿਫਟ ਡਿਜ਼ਾਇਰ ਗੱਡੀ ਵੱਜੀ ਹੈ ਕਾਹਨ ਸਿੰਘ ਦੀ ਢਾਣੀ ਦੀ। ਇਹ ਰਾਤ ਤੋਂ ਤੁਸੀਂ ਦੇਖ ਸਕਦੇ ਹੋ ਜੀ, CCTV ਦੀ ਜੋ ਫੁਟੇਜ ਤੁਹਾਨੂੰ ਸਾਹਮਣੇ ਦਿਖਾਈ ਜਾ ਰਹੀ ਹੈ ਕਿ ਰਾਣੀਆਂ ਸਾਈਡ ਤੋਂ ਗੱਡੀ ਆ ਰਹੀ ਹੈ। ਗੱਡੀ ਦੀ ਸਪੀਡ ਵੀ ਲਗਭਗ ਮੰਨ ਕੇ ਚੱਲੋ 100 ਦੀ ਸਪੀਡ ਤੇ ਗੱਡੀ ਹੋਏਗੀ ਔਰ ਦੇਖੋ ਚੌਂਕ ਦੇ ਵਿੱਚ ਉਹ ਗੱਡੀ ਵੱਜੀ ਹੈ। ਗੱਡੀ ਵੱਜਣ ਕਰਕੇ ਦੇਖ ਸਕਦੇ ਅਗਲੇ ਬੰਨੇ ਜਿਹੜੀ ਗੱਡੀ ਖਤਮ ਹੋ ਗਈ ਹੈ। ਤੇ ਸਾਥੀਓ, ਤੁਸੀਂ ਇੱਕ ਵਾਰੀ ਫੇਰ ਦੇਖਿਆ ਜੇ, ਰਾਣੀਆਂ ਸਾਈਡ ਤੋਂ ਰਾਤ 1 ਵਜੇ ਸਵਿਫਟ ਗੱਡੀ ਆਂਦੀ ਹੈ ਔਰ ਇਹ ਵਾਲਾ ਜਿਹੜੇ ਚੌਂਕ ਦੇ ਵਿੱਚ ਗੱਡੀ ਵੱਜਣ ਕਰਕੇ ਉਸ ਦੇ ਏਅਰ ਬੈਗ ਵੀ ਖੁੱਲ੍ਹ ਗਏ ਨੇ। ਮੰਨ ਕੇ ਚੱਲੋ ਕਿ ਰਾਤ ਜਾਨੀ ਨੁਕਸਾਨ ਤੇ ਨਹੀਂ ਹੋਇਆ, ਲੇਕਿਨ ਇਸ ਚੌਂਕ ਦੀਆਂ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਅਸੀਂ ਪਾ ਚੁੱਕੇ ਹਾਂ। ਇੱਥੇ ਨਾ ਤੇ ਕੋਈ ਲਾਈਟਾਂ ਦਾ ਕੋਈ ਸੁਵਿਧਾ ਹੈ ਔਰ ਨਾ ਹੀ ਇੱਥੇ ਕੋਈ ਸਪੀਡ ਬ੍ਰੇਕਰ। ਸਪੀਡ ਬ੍ਰੇਕਰ ਹੋਣੇ ਜ਼ਰੂਰੀ ਨੇ। ਅਗਰ ਜੇ ਪ੍ਰਸ਼ਾਸਨ ਐਵੇਂ ਹੀ ਗੂੜ੍ਹੀ ਨੀਂਦ ਸੁੱਤਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਇੱਥੇ ਕੋਈ ਜਾਨੀ ਨੁਕਸਾਨ ਹੋਏਗਾ। ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਚੌਂਕ ਬੁੱਢੀ ਮਾੜੀ ਜਿਹੜਾ ਤੁਸੀਂ ਦੇਖ ਸਕਦੇ ਜੇ ਲਾਈਵ ਤਸਵੀਰਾਂ ਨੇ। ਇਹ ਵਾਲਾ ਜਿਹੜਾ ਚੌਂਕ ਏ, ਇਹ ਹੁਣ ਰਾਤ ਟੁੱਟ ਗਿਆ ਔਰ ਇਹ ਪਹਿਲਾਂ ਥਾਰ ਗੱਡੀ ਵੱਜੀ ਸੀ। ਔਰ ਮਾਰਕੀਟ ਵਾਲਿਆਂ ਨਾਲ ਗੱਲ ਕਰਦੇ ਕਿ ਇਸ ਤੋਂ ਪਹਿਲਾਂ ਜਿਹੜੀ ਚੌਂਕ ਦੀ ਰਿਪੇਅਰ ਕਿਹਨੇ ਕਰਵਾਈ ਸੀ ਤੇ ਹੁਣ ਉਹਨਾਂ ਦੀ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਏ। ਤੇ ਸਾਥੀਓ, ਤੁਸੀਂ ਦੇਖ ਸਕਦੇ ਜੇ ਇਹ ਵਾਲਾ ਜਿਹੜਾ ਬੁੱਢੀ ਮਾੜੀ ਚੌਂਕ ਵਾਰ-ਵਾਰ ਟੁੱਟ ਰਿਹਾ। ਤੇ ਸਾਥੀਓ, ਸਾਡੇ ਨਾਲ ਬਣੇ ਰਿਹਾ ਜੇ, ਅਸੀਂ ਕਰਦੇ ਹਾਂ ਗੱਲਬਾਤ।
ਕੀ ਟਾਈਮ ਸੀ, ਗੱਡੀ ਵੱਜਣ ਦਾ ਕੀ ਕਾਰਨ ਹੋਇਆ ਜਿਹੜਾ ਵੱਜੀ ਆਪਣੇ ਆਪ?
ਪਤਾ ਨਹੀਂ, 1 ਕੁ ਵਜੇ ਵੱਜੀ ਏ। ਦੱਸਦੇ ਐਵੇਂ ਨੇ ਵੀ ਜਿਵੇਂ ਬੰਦੇ ਨੇ ਪੀਤੀ ਜ਼ਿਆਦੀ ਸੀ ਤੇ ਮਾਰੀ ਵੀ ਵਿਚਾਲੇ ਲਿਆ ਕੇ ਨੇ।
ਕੀ ਸਮਾਂ ਸੀਗਾ ਜੀ?
1 ਵਜੇ ਦਾ।
1 ਵਜੇ ਦਾ।
ਹਾਂ।
ਤੇ ਕੀ ਤੁਸੀਂ ਮੁੱਖ ਕਾਰਨ ਮੰਨਦੇ ਜੇ ਜਿਹੜਾ ਇਹ ਵਾਲਾ ਇਹਦੇ ਵਿੱਚ ਲਾਈਟਾਂ ਨਹੀਂ ਹੈਗੀਆਂ ਚੌਂਕ ਦੇ ਵਿੱਚ, ਜਾਂ ਚੌਂਕ ਦੀ ਕੋਈ ਹੋਰ ਲਾਪਰਵਾਹੀ ਜਾਂ ਡਰਾਈਵਰ ਦੀ?
ਕੋਈ ਸਪੀਡ ਬ੍ਰੇਕਰ ਬਣ ਜਾਣ ਨਾ ਸਾਈਡਾਂ ਤੇ, ਤੇ ਉਹ ਬੰਦਾ ਆਉਂਦੇ ਜ਼ਿਆਦਾ ਸਪੀਡ ਨਾਲ ਸਪੀਡ ਬ੍ਰੇਕਰ ਕਰਕੇ ਮਾੜਾ ਹਟਵਾਂ ਸਪੀਡ ਬ੍ਰੇਕਰ ਹੋਵੇ, ਇੰਨੇ ਨਾਲ ਮਾੜਾ ਬੰਦਾ ਸਲੋ ਹੋ ਜਾਂਦਾ।
ਔਰ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਸੀ ਇਹ ਵਾਲਾ ਜਿਹੜਾ ਚੌਂਕ ਜਿਹੜਾ ਰਿਪੇਅਰ ਮੰਗ ਰਿਹਾ ਸੀ, ਟੁੱਟਿਆ ਸੀ, ਇਹਦਾ ਕੀ ਕਾਰਨ ਸੀਗਾ?
ਪਰਲੇ ਬੰਨੋਂ ਵੀ ਕਿਸੇ ਨੇ ਥਾਰ ਗੱਡੀ ਮਾਰੀ ਸੀ ਲਿਆ ਕੇ, ਉਹ ਵੀ ਸਿਆਲ ਦੇ ਵਿੱਚ, ਉਹ ਹਾਲੇ ਰਿਪੇਅਰ ਹੋਇਆ ਨਹੀਂ ਹੈਗਾ, ਇਧਰੋਂ ਪਹਿਲਾਂ ਟੁੱਟ ਗਿਆ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਕਹਿੰਦੇ ਜੀ ਸਪੀਡ ਬ੍ਰੇਕਰ ਬਣਾਉਣ, ਤੇ ਬਾਕੀ ਗੱਡੀਆਂ ਵਾਲੇ ਵੀਰਾਂ ਨੂੰ ਵੀ ਇਹੀ ਸਲਾਹ ਵੀ ਮਾੜਾ ਜਿਹਾ ਸਲੋ ਚਲਾਉਣ, ਮਤਲਬ ਜਿਹੜੇ ਹਿਸਾਬ ਨਾਲ ਚਲਾਉਂਦੇ ਨੇ। ਤੁਸੀਂ ਨਾਲ ਵੀਡੀਓ ਕੈਮਰੇ ਵਾਲੀ ਵੇਖ ਲਿਆ ਕਿੱਡੀ ਸਪੀਡ ਨਾਲ ਗੱਡੀ ਵੱਜੀ ਹੈ।
ਠੀਕ ਹੈ ਭਾਜੀ, ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਪਹਿਲੇ ਵੀ ਕਿਉਂਕਿ ਸਾਡੇ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਜਿਹੜਾ ਆਉਂਦਾ, ਜਿਹਦਾ ਜੀ ਕਰਦਾ ਉਹ ਲਾ ਕੇ ਤੇ ਗਾਂਹ ਜਾਂਦਾ, ਨਾ ਕੋਈ ਉਹਦਾ ਕੋਈ ਵਾਰਸ ਬਣਦਾ। ਜੇ ਕਿਸੇ ਮਗਰ ਭੱਜਨੇ ਆ ਤੇ ਉਹ ਕੋਈ ਬੰਦਾ ਦੇ ਦਵਾਲ ਨਹੀਂ ਸਾਨੂੰ। ਸਾਡਾ ਚੌਂਕ ਹੈ, ਚੌਂਕ ਸਾਡਾ ਬਣਨਾ ਚਾਹੀਦਾ। ਹਾਂ, ਜਿਹੜਾ ਵੀ ਕੋਈ ਸਵਾਰੀ ਲੰਘਾਏ, ਕੋਈ ਆਪਦੇ ਹਿਸਾਬ ਨਾਲ ਕਰੇ। ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਇਹ ਚੌਂਕ ਪਹਿਲਾਂ ਤੁਸੀਂ ਰਿਪੇਅਰ ਕਰਵਾਇਆ?
ਅੱਗੇ ਰਿਪੇਅਰ ਕਰਵਾਈ ਦੋ ਤਿੰਨ ਵਾਰ।
ਕੋਈ ਪੰਚਾਇਤ
ਜਿੱਧਰੋਂ ਠੁੱਕਾ ਹੈ, ਇਧਰੋਂ ਵੀ ਆਹਾਂ ਕਰਵਾਈ ਅੱਗੇ।
ਕੋਈ ਪੰਚਾਇਤ ਵੱਲੋਂ ਜਾਂ
2 ਸਾਲ ਬਾਅਦ ਹਾਂ ਕਰਾਈ ਨਾਲ।
ਅੱਛਾ ਜੀ।
ਹਾਂਜੀ। ਉਹ ਮੈਂ ਕਰਾਈ, ਮੇਰੇ ਵੀਰ ਇੱਥੇ ਨੇ ਸੁਖਦੇਵ ਸਿੰਘ ਜੀ, ਚੌਂਕ 'ਚ ਰਹਿੰਦੇ ਨੇ ਜੱਥੇ ਸਾਹਿਬ, ਉਹਨਾਂ
ਠੀਕ ਹੈ ਜੀ।
ਭਾਜੀ, ਜਿਹੜਾ ਤੁਸੀਂ ਦੇਖਿਆ ਰਾਤ ਹਾਦਸਾ ਹੋਇਆ ਹੈ, ਤੇ ਕੀ ਕਹਿਣਾ ਚਾਹੋਗੇ, ਇਹਦਾ ਕੀ ਕਾਰਨ ਜਿਹੜਾ ਵਾਰ-ਵਾਰ ਜਿਹੜਾ ਚੌਂਕ ਟੁੱਟਦਾ ਹੈ?
ਵੀਡੀਓ ਤੁਸੀਂ ਅੱਗੇ ਵੀ ਅਪਲੋਡ ਕੀਤੀ ਸੀਗੀ, ਉਹਦੇ ਵੀ ਆਪਾਂ ਇਹੀ ਦੱਸਿਆ ਹੈ ਵੀ ਚੌਂਕ 'ਚ ਇੱਕ ਤਾਂ ਲਾਈਟਾਂ ਨਹੀਂ ਹੈ ਜੀ, ਇੱਕ ਪਿੱਛੇ ਸਪੀਡ ਬ੍ਰੇਕਰ ਨਹੀਂ ਹੈਗੇ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਪ੍ਰਸ਼ਾਸਨ ਅੱਗੇ ਅੱਗੇ ਵੀ ਆਪਾਂ ਗੁਹਾਰ ਲਾਈ ਸੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਬਸ ਇਹੀ ਦੁਬਾਰਾ ਇਹ ਦਰਖਾਸਤ ਹੈ ਕਿ ਥੋੜ੍ਹਾ ਜਿਹਾ ਬ੍ਰੇਕਰ ਬਣ ਜਾਣ ਦੋਨੋਂ ਸਾਈਡ ਤੇ ਲਾਈਟਾਂ ਠੀਕ ਹੋ ਜਾਣ।
ਪਤਾ ਲੱਗਾ ਜਿਹੜਾ ਪਿਛਲੀ ਪਰਲੀ ਸਾਈਡ ਜਿਹੜਾ ਰੈਂਪ ਆਪਣਾ ਚੌਂਕ ਪਹਿਲਾਂ ਟੁੱਟਿਆ, ਉਹਦੀ ਕੱਲ ਰਿਪੇਅਰ ਤੁਸੀਂ ਸ਼ੁਰੂ ਕਰਨੇ ਸੀਗੇ।
ਹਾਂਜੀ, ਕੱਲ੍ਹ ਮਿਸਤਰੀ ਆਏ, ਉਹਨਾਂ ਨਾਲ 3500 ਗੱਲ ਮੁੱਕੀ ਸੀ ਤੇ ਉਹ ਅੱਜ ਕੁਦਰਤੀ ਆ ਗਿਆ, ਉਹਨੇ ਚੌਂਕ ਦੇਖਿਆ ਨਹੀਂ ਤੇ ਮੈਂ ਵੀ 3500 ਤੇਰਾ ਪੱਕਾ ਹੈ? ਕਹਿੰਦਾ ਹਾਂ ਬਿਲਕੁਲ। ਜਦੋਂ ਇੱਧਰ ਦੇਖ ਕੇ ਤੇ ਕਹਿੰਦਾ ਨਾ ਵੀਰ, ਜਵਾਬ ਦੇ ਗਿਆ ਫਿਰ ਉਹ।
ਚਲੋ ਠੀਕ ਭਾਜੀ, ਕੀ ਮੰਗ ਕਰਦੇ ਤੁਸੀਂ ਹੁਣ?
ਠੀਕ ਹੈ ਜੀ। ਬਸ ਇਹੀ ਮੰਗ ਹੈ ਜੀ, ਚੌਂਕ ਦੇ ਥੋੜ੍ਹਾ ਰਿਪੇਅਰ ਹੋ ਜੇ, ਪਿੱਛੇ ਸਪੀਡ ਬ੍ਰੇਕਰ ਬਣ ਜਾਣ ਤੇ ਲਾਈਟਾਂ ਦਾ ਪ੍ਰਬੰਧ ਹੋ ਜਾਵੇ। ਠੀਕ ਹੈ।
ਤੇ ਜਿਹੜਾ ਰਾਤ ਗੱਡੀ ਲੱਗੀ, ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੈ ਜੀ, ਗੱਡੀ ਦਾ ਹੈ, ਚੌਂਕ ਦਾ ਹੈ ਜੀ ਬਸ।
ਠੀਕ ਭਾਜੀ, ਧੰਨਵਾਦ।
ਓਕੇ।